ਚੋਣ ਹੋਣ ਜਾ ਰਹੀ ਹੈ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਜਿਹੜੇ ਗੁਰਪ੍ਰੀਤ ਗੋਗੀ, ਉਹਨਾਂ ਦੇ ਆਪਣੇ ਹੀ ਪਿਸਤੌਲ ਦੇ ਨਾਲ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਉਹਨਾਂ ਦੀ ਮੌਤ ਜਨਵਰੀ ਮਹੀਨੇ ਦੇ ਵਿੱਚ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਦੇ ਵਿੱਚ ਆਪਣਾ ਜਿਹੜਾ ਨਵਾਂ ਕੈਂਡੀਡੇਟ ਆ, ਉਮੀਦਵਾਰ ਆ, ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਰਾਜ ਸਭਾ ਮੈਂਬਰ ਬਣਾਇਆ ਗਿਆ ਸੀ ਸੰਜੀਵ ਅਰੋੜਾ ਹੋਣਾ ਨੂੰ ਅਤੇ ਅੱਜ ਉਹਨਾਂ ਨੂੰ ਜਿਹੜਾ ਲੁਧਿਆਣਾ ਪੱਛਮੀ ਤੋਂ ਜਿਹੜਾ ਉਮੀਦਵਾਰ ਉਸ ਬਾਈ ਇਲੈਕਸ਼ਨ ਦੇ ਵਿੱਚ ਉਤਾਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਗੋਗੀ ਨੇ ਜਿਹੜੇ ਉਹ ਵਿਧਾਇਕ ਸੀ, ਪਰ ਕੁਝ ਸਮਾਂ ਪਹਿਲਾਂ ਜਨਵਰੀ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਤਾਂ ਉਹਨਾਂ ਦੇ ਅਚਨਚੇਤ ਰਾਤ ਨੂੰ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਆਪਣਾ ਹੀ ਪਿਸਤੌਲ ਦੀ ਜਦੋਂ ਸਫਾਈ ਕਰ ਰਹੇ ਹੁੰਦੇ ਨੇ, ਸਿਰ ਦੇ ਵਿੱਚ ਗੋਲੀ ਲੱਗਦੀ ਆ, ਮੌਕੇ ਤੇ ਗੁਰਪ੍ਰੀਤ ਗੋਗੀ ਵਿਧਾਇਕ ਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਉੱਥੇ ਲੁਧਿਆਣਾ ਪੱਛਮੀ ਦੇ ਵਿੱਚ ਮੁੜ ਤੋਂ ਜਿਹੜੀ ਬਾਈ ਇਲੈਕਸ਼ਨ ਆ, ਜ਼ਿਮਨੀ ਚੋਣ ਆ, ਉਹ ਅਨਾਉਂਸ ਹੋ ਚੁੱਕੀ ਆ। ਮੁੜ ਤੋਂ ਚੋਣ ਅਖਾੜਾ ਭਖਦਾ ਹੋਇਆ ਨਜ਼ਰ ਆਇਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਇੱਕ ਦਿੱਗਜ ਕੈਂਡੀਡੇਟ ਆ ਜਿਹੜਾ ਮੌਜੂਦਾ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਲੁਧਿਆਣੇ ਦੇ ਬਹੁਤ ਵੱਡੇ ਕਾਰੋਬਾਰੀ ਨੇ, ਸਨਅਤਕਾਰੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤੇ ਉਧਰਲੇ ਪਾਸੇ ਫਿਰ ਮੁੜ ਤੋਂ ਵਿਰੋਧੀ ਧਿਰਾਂ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਇਸ ਗੱਲ ਦੇ ਉੱਪਰ, ਇਸ ਕੈਂਡੀਡੇਟ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਪਹਿਲਾਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਰਾਜ ਸਭਾ ਦਿੱਤੀ ਜਾਂਦੀ ਹੈ। ਹਾਲਾਂਕਿ ਜਿਹੜੇ ਸੰਜੀਵ ਅਰੋੜਾ ਨੇ ਲੁਧਿਆਣਾ ਦੇ ਵਸਨੀਕ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਜਿਹੜੀ ਇਹ ਰਾਜ ਸਭਾ ਦੀ ਸੀਟ ਖਾਲੀ ਕਰਕੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਦਿੱਤੀ ਜਾਣੀ ਹੈ। ਇਸ ਗੱਲ ਦੇ ਇਲਜ਼ਾਮ ਅਕਾਲੀ ਦਲ ਦੇ ਯੂਥ ਆਗੂ ਸਰਬਜੀਤ ਝਿੰਜਰ ਹੋਣਾ ਦੇ ਵੱਲੋਂ ਜਿਹੜਾ ਸਾਡੇ ਨਾਲ ਗੱਲਬਾਤ ਕਰਦੇ ਹੋਏ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਨਵੀਂ ਦਿੱਲੀ ਤੋਂ ਜਿਹੜੇ ਜੋਸ਼ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਚੋਣ ਲੜੇ ਸੀ ਅਰਵਿੰਦ ਕੇਜਰੀਵਾਲ, ਪਰ ਉਹ ਐਮਐਲਏ ਵੀ ਨਹੀਂ ਬਣ ਸਕਦੇ, ਚੋਣ ਹਾਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਹੁਣ ਅੱਜ ਪੰਜਾਬ ਦੇ ਵਿੱਚ ਇੱਕ ਵੱਡੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਲੁਧਿਆਣਾ ਵੈਸਟ ਦੀ, ਲੁਧਿਆਣਾ ਪੱਛਮੀ ਦੀ। ਤਾਂ ਜਦੋਂ ਜੇਕਰ ਇਹ ਹੋ ਜਾਂਦਾ ਕਿ ਲੁਧਿਆਣਾ ਪੱਛਮੀ ਦੀ ਜਿਹੜੀ ਇਲੈਕਸ਼ਨ ਹੈ ਉਸ ਦੇ ਵਿੱਚ ਸੰਜੀਵ ਅਰੋੜਾ ਵਿਧਾਇਕ ਬਣ ਜਾਂਦੇ ਨੇ, ਜਾਂ ਫਿਰ ਉਸ ਤੋਂ ਪਹਿਲਾਂ ਵੀ ਰਾਜ ਸਭਾ ਦਾ ਜਿਹੜਾ ਅਹੁਦਾ ਉਹਨਾਂ ਨੂੰ ਜਿਹੜਾ ਸੀਟ ਦਿੱਤੀ ਹੋਈ ਆ ਉਸ ਤੋਂ ਅਸਤੀਫਾ ਦੇ ਦਿੰਦੇ ਨੇ, ਤਾਂ ਉਸ ਤੋਂ ਬਾਅਦ ਮੁੜ ਤੋਂ ਆਮ ਆਦਮੀ ਪਾਰਟੀ ਦੇ ਲਈ ਰਾਜ ਸਭਾ ਮੈਂਬਰ ਭੇਜਣ ਦੇ ਲਈ ਸੀਟ ਖਾਲੀ ਹੋ ਜਾਂਦੀ ਹੈ। ਤਾਂ ਉਸ ਗੱਲ ਨੂੰ ਲੈ ਕੇ ਜਿਹੜੇ ਵਿਰੋਧੀ ਧਿਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪਹਿਲਾਂ ਵੀ ਜਿਹੜੀਆਂ ਦੋ ਸੀਟਾਂ ਨੇ ਸੰਦੀਪ ਪਾਠਕ ਅਤੇ ਰਾਘਵ ਚੱਡਾ ਨੂੰ ਜਿਹੜੇ ਪੰਜਾਬ ਤੋਂ ਬਾਹਰੀ ਜਿਹੜੇ ਲੋਕ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ ਪੰਜਾਬ ਦੇ ਕੋਟੇ ਦੇ ਵਿੱਚ। ਉਹਨਾਂ ਨੇ ਕਿਹਾ ਕਿ ਹੁਣ ਤੀਜੀ ਸੀਟ ਆ ਜਿਹੜੀ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਦਿੱਤੀ ਜਾਣੀ ਆ। ਬਹੁਤ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਪਰ ਲਗਾਏ ਜਾ ਰਹੇ ਨੇ। ਹਾਲਾਂਕਿ ਸੰਜੀਵ ਅਰੋੜਾ ਹੋਣਾ ਦੇ ਵੱਲੋਂ ਹਲੇ ਤੱਕ ਰਾਜ ਸਭਾ ਮੈਂਬਰ ਤੋਂ ਕਿਸੇ ਵੀ ਤਰੀਕੇ ਦਾ ਅਸਤੀਫਾ ਨਹੀਂ ਦਿੱਤਾ ਗਿਆ, ਪਰ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਬਾਈ ਇਲੈਕਸ਼ਨਾਂ ਦੇ ਲਈ ਆਪਣੇ ਕੈਂਡੀਡੇਟ ਜਿਹੜੇ ਰਾਜ ਸਭਾ ਮੈਂਬਰ ਵੀ ਨੇ ਮੌਜੂਦਾ, ਉਹਨਾਂ ਨੂੰ ਲੁਧਿਆਣੇ ਵੈਸਟ ਤੋਂ ਆਪਣਾ ਉਮੀਦਵਾਰ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਬਹੁਤ ਵੱਡੇ ਕਾਰੋਬਾਰੀ ਨੇ ਸੰਜੀਵ ਅਰੋੜਾ, ਉਹਨਾਂ ਨੂੰ ਹੁਣ ਲੁਧਿਆਣਾ ਪੱਛਮੀ ਤੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤੇ ਉਧਰਲੇ ਪਾਸੇ ਵਿਰੋਧੀ ਧਿਰਾਂ ਜਾਂ ਜੋ ਵਿਰੋਧੀ ਪਾਰਟੀਆਂ ਨੇ ਪੰਜਾਬ ਦੇ ਵਿੱਚ, ਉਹ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਖੜੇ ਕਰ ਰਹੀਆਂ ਨੇ। ਇੱਥੇ ਕਿਸ ਤਰੀਕੇ ਦੇ ਸਵਾਲ ਖੜੇ ਕੀਤੇ ਗਏ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਹੋਣਾ ਦੇ ਵੱਲੋਂ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਲੁਧਿਆਣੇ ਪੱਛਮੀ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਣ ਵਾਲੀ ਆ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਕੈਂਡੀਡੇਟ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹਨਾਂ ਨੂੰ ਅਨਾਉਂਸ ਕਰ ਦਿੱਤਾ ਗਿਆ। ਤਾਂ ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਸਰਬਜੀਤ ਝਿੰਜਰ ਸਾਡੇ ਨਾਲ ਨੇ। ਝਿੰਜਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਰਾਜ ਸਭਾ ਮੈਂਬਰ ਬਣਾਇਆ ਗਿਆ ਸੀ, ਅੱਜ ਉਹਨਾਂ ਨੂੰ ਲੁਧਿਆਣੇ ਤੋਂ ਕੈਂਡੀਡੇਟ ਅਨਾਉਂਸ ਕਰ ਦਿੱਤਾ ਗਿਆ ਜੀ?
ਦੇਖੋ, ਇਹ ਕਲੀਅਰ ਹੈ ਕਿ ਪਹਿਲਾਂ ਤਾਂ ਰਾਜ ਸਭਾ ਦੀ ਸੀਟ ਦਿੱਤੀ ਗਈ, ਉਹ ਤੋਂ ਬਾਅਦ ਹੁਣ ਜਿਹੜਾ ਲੁਧਿਆਣੇ ਤੋਂ ਜ਼ਿਮਨੀ ਚੋਣ ਲਈ ਉਮੀਦਵਾਰ ਸੰਜੀਵ ਅਰੋੜਾ ਜੀ ਨੂੰ ਬਣਾਇਆ ਗਿਆ
ਹੂੰ ਹੂੰ ਜੀ,
ਉਹਦਾ ਸਪਸ਼ਟ ਤੇ ਸਿੱਧਾ ਬਿਲਕੁਲ ਕਲੀਅਰ ਸਾਫ਼ ਸ਼ਬਦਾਂ ਵਿੱਚ ਇਹ ਦਿਖ ਰਿਹਾ ਹੈ ਕਿ ਹੁਣ ਰਾਜ ਸਭਾ ਮੈਂਬਰ ਅਰਵਿੰਦ ਕੇਜਰੀਵਾਲ ਜੀ ਜਾਣਗੇ, ਕਿਉਂਕਿ ਦਿੱਲੀ ਉਹ ਚੋਣ ਐਮਐਲਏ ਦੀ ਵੀ ਹਾਰ ਚੁੱਕੇ ਨੇ।
ਹੂੰ ਜੀ ਜੀ।
ਤੇ ਹੁਣ ਇਹਨਾਂ ਕੋਲ ਹੋਰ ਕੋਈ ਦੂਜਾ ਚਾਰਾ ਨਹੀਂ ਜਿਹਦੇ ਰਾਹੀਂ ਮਤਲਬ ਕਿਤੇ ਵਿਧਾਨ ਸਭਾ 'ਚ, ਲੋਕ ਸਭਾ 'ਚ, ਰਾਜ ਸਭਾ 'ਚ ਕਿਤੇ ਜਾ ਸਕਣ।
ਹੂੰ
ਸੋ ਹੁਣ ਰਾਜ ਸਭਾ ਹੀ ਇੱਕ ਤਰੀਕਾ ਬਚਦਾ ਜਿੱਥੇ ਉਹ ਪੰਜਾਬ ਰਾਹੀਂ ਐਂਟਰੀ ਲੈਣਗੇ।
ਹੂੰ
ਪਰ ਗੱਲ ਇਹ ਹੈ ਕਿ ਕੀ ਰਾਜ ਸਭਾ ਪੰਜਾਬ ਦੀ ਸੀਟ ਤੇ ਰਾਜ ਸਭਾ ਮੈਂਬਰ ਬਣ ਕੇ ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰ ਸਕਦੇ ਨੇ? ਕਿਉਂਕਿ ਉਹ ਦਿੱਲੀ 'ਚ ਕਹਿੰਦੇ ਨੇ ਦਿੱਲੀ ਨੂੰ ਪਾਣੀ ਚਾਹੀਦਾ, ਹਰਿਆਣੇ 'ਚ ਕਹਿੰਦੇ ਨੇ ਹਰਿਆਣੇ ਨੂੰ ਪਾਣੀ ਚਾਹੀਦਾ, ਦਿੱਲੀ 'ਚ ਖੜ ਕੇ ਕਹਿੰਦੇ ਨੇ ਕਿ ਧੂੰਆਂ ਪੰਜਾਬ ਦੇ ਕਿਸਾਨਾਂ ਦਾ ਖਰਾਬ ਕਰਦਾ, ਤੇ ਰਾਜ ਸਭਾ ਸੀਟ ਚਾਹੀਦੀ ਆ ਪੰਜਾਬ ਦੀ, ਧੂੰਆਂ ਤਾਂ ਪੰਜਾਬ ਦਾ ਉਹਨਾਂ ਦੇ ਅੱਖਾਂ 'ਚ ਪੈਂਦਾ, ਰਾਜ ਸਭਾ ਦੀ ਸੀਟ ਨਹੀਂ ਹੁਣ ਅੱਖਾਂ 'ਚ ਪੈਂਦੀ।
ਹੂੰ ਹੂੰ ਜੀ ਜੀ।
ਸੋ ਇਹ ਸਪਸ਼ਟ ਹੈ ਕਿ ਪੰਜਾਬ ਦੇ ਹੱਕਾਂ ਤੇ ਸਿੱਧਾ ਸਪਸ਼ਟ ਰੂਪ 'ਚ ਡਾਕਾ। ਪਹਿਲਾਂ ਵੀ ਉਹਨਾਂ ਨੇ ਰਾਘਵ ਚੱਢਾ ਬਣਾਇਆ, ਦੁਰਗੇਸ਼ ਪਾਠਕ ਬਣਾਇਆ, ਦੱਸੋ ਉਹਨਾਂ ਦੇ ਕੀ ਨਾਨਕੇ ਰੱਖੇ ਸੀ ਇੱਥੇ ਪੰਜਾਬ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਸੀਟਾਂ ਦਿੱਤੀਆਂ ਗਈਆਂ।
ਹੂੰ ਹੂੰ
ਸੋ ਇਹ ਸਪਸ਼ਟ ਹੈ ਜਿਹੜੀ ਗੰਦੀ ਤੇ ਘਟੀਆ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਦੇ ਉਹਦੇ 'ਚ ਇੱਕ ਹੋਰ ਡਾਕਾ ਵੱਜਣ ਲੱਗਿਆ।
ਹੂੰ ਤਾਂ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਰਾਘਵ ਚੱਢੇ ਉਹਨਾਂ ਨੂੰ, ਸੰਦੀਪ ਪਾਠਕ ਉਹਨਾਂ ਨੂੰ ਬਣਾ ਕੇ ਰੱਖਦਾ, ਤਾਂ ਉਸ ਗੱਲ ਦਾ ਸੀਐਮ ਮਾਨ ਅਕਸਰ ਜਵਾਬ ਦਿੰਦੇ ਰਹਿੰਦੇ ਨੇ, ਕਹਿੰਦੇ ਕਿ ਆਕਸਫੋਰਡ ਯੂਨੀਵਰਸਿਟੀਆਂ ਦੇ ਪੜ੍ਹੇ ਲਿਖੇ ਨੇ, ਉਹ ਪੰਜਾਬ ਦੀ ਗੱਲ ਵਧੀਆ ਤਰੀਕੇ ਦੇ ਨਾਲ ਰਾਜ ਸਭਾ ਦੇ ਵਿੱਚ ਰੱਖਦੇ ਨੇ।
ਫਿਰ ਉਹ ਮਾਨ ਸਾਹਿਬ ਨੂੰ ਕਹੋ ਵੀ ਤੁਸੀਂ ਵੀ ਅਸਤੀਫਾ ਦਿਓ, ਤੁਸੀਂ ਤਾਂ ਫਿਰ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹੇ ਹੋਏ ਹੋ, ਫਿਰ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਕਿਉਂ ਪੰਜਾਬੀ ਨੇ ਚੁਣ ਲਿਆ?
ਹੂੰ
ਫਿਰ ਤਾਂ ਫਿਰ ਤਾਂ ਪੜ੍ਹੇ ਲਿਖੇ ਕੋਈ ਆਕਸਫੋਰਡ ਆ ਬਾਹਰਲੀਆਂ ਯੂਨੀਵਰਸਿਟੀਆਂ ਵਾਲਾ ਹੀ ਲੱਭੀ ਹੈ ਕੋਈ।
ਹੂੰ ਜੀ ਜੀ।
ਇਹ ਮਾਨ ਸਾਹਿਬ ਆਪ ਤਾਂ ਕਹਿੰਦੇ ਹੁੰਦੇ ਨੇ ਕਿ ਮੈਂ ਪ੍ਰਾਇਮਰੀ ਦੇ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਛੱਪੜਾਂ ਤੇ ਬੈਠ ਕੇ ਪੜ੍ਹਿਆ ਹੋਇਆ, ਫਿਰ ਉੱਥੇ ਵੀ ਕਿਸੇ ਇਹਨੂੰ ਪੜ੍ਹੇ ਲਿਖੇ ਬਾਹਰ ਯੂਨੀਵਰਸਿਟੀਆਂ ਯੂ ਐਸ ਏ ਵਾਲੀਆਂ, ਅਮਰੀਕਾ ਵਾਲੀਆਂ, ਉਹਨਾਂ ਨੂੰ ਬਿਠਾ ਦਿਓ, ਤੇ ਕਾਹਨੂੰ ਮੁੱਖ ਮੰਤਰੀ ਸੀਟ ਤੇ ਬੈਠੇ ਨੇ, ਅਸਤੀਫਾ ਦੇ ਕੇ ਪਰੇ ਹੋਣ।
ਹੂੰ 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 ਤਾਂ ਝਿੰਜਰ ਸਾਹਿਬ, ਤੁਸੀਂ ਇਸ ਮਸਲੇ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।